گوپی فیر دوجے پاسے چلا گیا، اوور ختم۔ گوپی بھائی دے منڈے نوں بینتی آ وی بوٹ لیاؤ گھروں لیدر دے، جیہڑے ویاہواں چ پا کے جاندا، اوہدے نال بھجو۔ ہیپی بھائی، 4-4 اوور the match اے۔ ایتھے رکھ۔ او بلے ڈاکٹرا تیرے، ایہہ لگ جو پتا کیہڑا آؤندا تھلے۔
لے بیٹھے ساریاں نوں۔
لو جی۔
لے بیٹھے ٹیم۔
ڈاکٹر اج قسمت دی گھوڑی تے سوار آ۔ لکی اوہ تاں صحیح کردا، توں وی لا لا کوئی بیٹ نوں۔ اوہ تاں ماری مُری جاندا۔ ایہہ چک فیر ڈاکٹر دے بازی پالے دے۔ اوئے کتھے ہیرا لکو کے رکھیا سی بولپوریاں نے۔
150 دے ہو گئے۔
ایہہ ہن ای تراشیا کھرے۔
دیکھو گا نصیرپوریے مکر ای نہ جان گول گپیاں توں۔
150 دے ہو گئے۔
150 دے ہو گئے آ۔
یار بندے بھیج دیو باؤنڈریاں تے، ڈاکٹر بیٹنگ کردا وا۔ پون، آہ منڈے نوں اٹھا لو، سویر دا ای کھڑا تیرے پچھے کھڑا جیہڑا، ایہہ بہندا نئیں گا۔ ہاں، ایداں سوہنا دیکھ کنا لگدا، دیکھ، دیکھ کنا سوہنا لگدا۔ کوئی بالاں ہور ہے نئیں پرانیاں گوپی بھا جی؟ چل وی ڈاکٹرا، آ گئی فیر واری۔ گوپی پاری اینڈ تک سنبھال کے رکھوگا۔ او یار، جیہڑی اوہ کول لگدی توں چھڈ دینا ہے ویرے۔ ایس ویلے ویسے چاہ پلاؤنی چاہیدی سارے کھڈاریاں نوں۔
چوکا لگ گیا۔
چوکا تاں لگ گیا۔ ڈاکٹر ڈھڈ دا بھلیکھا جیہا پا دیندا جے بیٹ تے نئیں لگدی تاں۔ اگلی بال۔ ایہہ نئیں بئی، بہت سوہنی بال اے، بہت سوہنی بال۔ جنی تعریف کیتی جاوے اونی گھٹ۔ ڈاکٹر فیر تیار۔ آ چک فیر۔ اوئے ڈاکٹر نے آہدا ٹورنامنٹ اج ہون نئیں دینا، بالاں سکوائی جاندا ساریاں۔ آ گئی بال۔
چھلیاں واہوا ای کر لئیاں ڈاکٹر نے۔
لے وی اگلے اوور چ گوپی وی مینوں لگدا گرم ہو گیا ہن۔
ਆ ਲੈ ਫੜ ਫੇਰ।
پھڑ لا۔ کرتا کم۔
ਕਰਤਾ ਹੋਈ کم۔ ਓਵਰ ਹੋ ਗਿਆ 3, ਸਕੋਰ ਦੱਸ ਦਿਓ ਮੁੱਤੀ ਸਾਹਿਬ। 45، 42۔ بہت سوہنا لائیو ٹیلی کاسٹ متی موبائل گیلری والے کر رہے ਵੀਰ। کوئی نہیں، 45 کر دینے ਸੋਹਣਿਆ। ਓਏ اپنا ਟੂਰਨਾਮੈਂਟ ਆ ਪੁੱਤ، 47 ਕਹਿ ਦਈਏ، ਗੱਲ ਕਰ। 45 ਰਨ، 3 ਓਵਰ। ਯਾਰ ਸਾਡਾ ਕੀ ਫਾਇਦਾ ਜੇ ਆਵਾਜ਼ ਹੀ ਨਹੀਂ ਜਾਣ ਡਈ ਤਾਂ।
ادھر سنگھ بہہ چلے آ۔
ਸਟੇਡੀਅਮ ਪੂਰਾ ਦਰਸ਼ਕਾਂ ਨਾਲ ਭਰਿਆ ਹੋਇਆ, ਕੁਰਸੀ ਕੋਈ ਵੀ ਖਾਲੀ ਨਹੀਂ ਦਿਖ ਰਹੀ।
لوکی گڈیاں چ بیٹھے آپدیاں آپدیاں۔
ਨਾ ਬਈ ਨਾ।
چل گھرے۔
ਬਹੁਤ ਵੱਡੀ ਵਾਈਡ, ਮਤਲਬ ਜੇ ਚਾਹੀਏ ਦੋ ਰਨ ਵੀ ਲੈ ਸਕਦੇ ਇਸ ਵਾਈਡ ਤੇ। ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਆ ਰਹੀ ਹੈ। ਕਿਤੇ ਆਵਾਜ਼ ਨਹੀਂ ਆ ਰਹੀ, ਆਵਾਜ਼ ਤਾਂ ਪੂਰੀ ਆਉਣ। ਕਮੈਂਟਰੀ ਵਾਲੇ ਬਹੁਤ ਦੂਰੋਂ ਦੂਰੋਂ ਸੱਦੇ ਆ। ਓਏ ਗੋਪੀ, ਨਾਲ ਆ ਇਹਨੂੰ। ਓਏ ਛੱਡਤੀ ਵੀਰ ਨੇ। ਏ ਆ 4 ਰਨ।
ਜੇਹੜੇ ਜੇਹੜੇ ਵੇਖਦੇ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਕਿੱਥੋਂ ਕਿੱਥੋਂ ਵੇਖ ਰਹੇ ਉਹ ਵੀ ਕਮੈਂਟ ਕਰਨਾ ਤੇ ਆਪਣਾ ਨਾਂ ਵੀ ਦੱਸਣਾ।
ਲਓ ਜੀ, ਸਾਡੇ ਵੀਰ ਜਿਹੜੇ ਜਿਹੜੇ ਸਾਡਾ ਲਾਈਵ ਟੈਲੀਕਾਸਟ ਦੇਖ ਰਹੇ ਆ ਵੀਰ, ਉਹਨਾਂ ਨੂੰ ਇਹ ਟੂਰਨਾਮੈਂਟ ਤੇ ਲਾਈਵ ਟੈਲੀਕਾਸਟ ਕਿੱਦਾਂ ਲੱਗ ਰਿਹਾ, ਆਪਣੇ ਸੁਝਾਅ ਸਾਨੂੰ ਜ਼ਰੂਰ ਦੱਸੋ, ਸ਼ੇਅਰ ਕਰੋ।
ਕਿਵੇਂ ਲੱਗ ਰਿਹਾ ਵੀ?
ਆ ਬਾਬਾ ਜੀ ਦਾ ਫੋਨ ਆ ਗਿਆ, ਮੋਰ ਬਾਬੇ ਦਾ। ਹਾਂਜੀ ਬਾਬਾ ਜੀ, ਅੱਗੇ ਨਾਲੋਂ ਠੀਕ ਆ ਜੀ। ਦੁਕਾਨ ਬਾਬਾ ਜੀ ਸਵੇਰੇ ਜਾਵਾਂਗੇ, ਰਾਤ ਨੂੰ ਕਿਹੜੀ, ਅਸੀਂ 24 ਘੰਟੇ ਥੋੜ੍ਹਾ ਖੋਲ੍ਹਦੇ ਆ ਇਹ। ਖਾਣਾ ਗੋਲਗੱਪੇ ਖਾ ਲਓ ਇੱਥੋਂ ਵੀਰ। ਕਿੱਥੇ ਆ ਤੁਸੀਂ?
ਆ ਇੱਧਰ।
ਹਾਂਜੀ। ਨਹੀਂ ਵੀ ਨਹੀਂ ਗੋਪੀ, ਉਹਨਾਂ ਨੇ ਤੇਰੇ ਬੈਟ ਤੇ ਨਹੀਂ ਲੱਗਣ ਦੇਣੀ ਅੱਜ।
ਗੋਪੀ ਦਾ منڈا آ گیا۔
ਅੱਜ ਤੇਰੇ ਬੈਟ ਤੇ ਨਹੀਂ ਲੱਗਣ ਦੇਣੀ।
ਗੋਪੀ ਦਾ منڈا آ گیا تیرا، شرم کر لا۔
ਲੈ ਗੋਪੀ, ਹੁਣ ਤੇਰਾ ਮੁੰਡਾ ਵੀ ਕਹਿਣ ਲੱਗ ਪਿਆ ਡੈਡੀ ਹੂੰ ਹੂੰ ਹੂੰ। ਗੋਪੀ, ਆ ਕਾਕਾ ਆ ਗਿਆ ਆਪਣਾ ਪਿੱਛੇ, ਕਹਿੰਦਾ ਲਾ ਦੇ ਛੱਕਾ ਇੱਕ। ਲੈ, ਘਰੇ ਜਾ ਕੇ ਸਿਫਤਾਂ ਕਰਨੀਆਂ ਮੁੰਡੇ ਨੇ, ਕਹਿੰਦਾ ਡੈਡੀ ਵੀ ਹੂੰ ਬਸ।
ہن لیٹ دیری کاہدی آ؟ امپائر بدل گیا۔ کوئی اوور کینسل کرتا جی۔ او یار، سانوں ودھیا لگدا سی بولر ایہہ۔ چک فیر۔ نہیں بئی گوپی۔
نہیں بننی گل۔
ڈاکٹر نوں وی کر دے موہرے۔ او تیرے صدقے۔ گوپی، توں بہہ جا ایتھے ہن۔
ٹوپی گھما لا۔
رن بن گیا تیری بال جوگے۔ اس دے ਨਾਲ ਹੀ ਗੋਪੀ ਦਾ ਮੁੰਡਾ ਬਹੁਤ ਨਿਰਾਸ਼। ਚੱਕ ਵੇ! ਨਹੀਂ ਬਈ ਡਾਕਟਰਾ, ਗੱਲ ਨਹੀਂ ਬਣੀ। ਨੋ ਬਾਲ ਦਾ ਇਸ਼ਾਰਾ ਲੱਖੇ ਦੇ ਮੁੰਡੇ ਦੁਆਰਾ। ਅੰਪਾਇਰ, ਲੈਗ ਅੰਪਾਇਰ ਸਾਡਾ ਭਰਾ ਲੱਖਾ, ਉਹਦਾ ਹੋਣਹਾਰ ਸੁਪੁੱਤਰ, ਰਾਜਕੁਮਾਰ ਅਕੈਡਮੀ ਦਾ ਹੋਣਹਾਰ ਵਿਦਿਆਰਥੀ। ਨਾਲ ਹੀ ਨੋ ਬਾਲ ਦਾ ਇਸ਼ਾਰਾ।
ਕਮੈਂਟ ਪੜ੍ਹ ਦੇ।
ਕਮੈਂਟ, ਮੇਰੀ ਨਿਗਾਹ ਕਮਜ਼ੋਰ ਆ ਯਾਰ, ਸੱਚੀ।
ਲਿਆਓ ਭਾਊ ਜੀ। ਆ ਮੋੜ ਫੜਾਓ।
ਸੱਚੀ ਨਿਗਾਹ ਕਮਜ਼ੋਰ ਆ।
93% ਲੈ ਮੁੰਡੇ ਨੇ, ਫੜਾਓ ਇਹਨੂੰ ਮੂਹਰੇ।
ਜੈਪਾਲ ਨਾਹਰ।
ਜੈਪਾਲ ਨਾਹਰ ਦਾ ਮੈਸੇਜ ਆਇਆ, ਮੈਨੂੰ 500 ਰੁਪਈਆ ਪਿਆਰ ਭੇਜਦੇ, ਕਹਿੰਦੇ ਬਹੁਤ ਵਧੀਆ ਲਾਡੀ ਭਾਜੀ।
ਹਾਂ, ਬਿਲਕੁਲ।
500 ਰੁਪਈਆ ਨਾਹਰ ਭਾਜੀ ਨੇ ਪਿਆਰ ਭੇਜਿਆ, ਧੰਨਵਾਦ ਕਰਦੇ ਆਂ।
ਆ ਲਾਈਵ ਖੋਲ੍ਹ ਕੇ ਰੱਖੋ, ਜਿਹਦੇ ਕਮੈਂਟ ਆਉਂਦੇ ਆ ਪੜ੍ਹਾਉਣੇ ਆ ਭਾਜੀ ਮੂਹਰੇ।
ਹਾਂਜੀ, ਹਾਂਜੀ।
ਤੇ ਬਾਰ ਬਾਰ ਅਪੀਲ ਵੀ ਕਰੋ ਮਾੜੀ ਜਿਹੀ। ਤੇ
ਭਾਜੀ ਬਹੁਤ ਟਾਈਮ ਲਾ ਗਏ ਯਾਰ ਤੁਸੀਂ।
ਉਹ ਚੱਕ ਵੇ, ਆਹ ਮੁੰਡਾ ਆ ਗਿਆ ਟੇਢੀ ਪੱਗ ਵਾਲਾ। ਹੈਂ? ਲੱਗਦਾ ਉੱਠਿਆ ਹੁਣੇ ਹੀ ਆ ਖਰੇ, ਸਵੇਰ ਦਾ ਦੇਖਿਆ। ਭਰਾ ਦਾ ਜਨਮ ਦਿਨ ਸੀ ਤੇ ਕੇਕ ਸਾਡੇ ਵਾਸਤੇ ਲਿਆਇਆ। ਕਾਕਾ ਖਾਲੀ ਹੱਥ ਆ ਗਿਆ ਪੁੱਤ। ਪੁੱਤਰਾ ਹੌਸਲੇ ਨੇ ਤੇਰੇ ਤੇ, ਘਰੇ ਜਾ, ਜਾ ਸਮੋਸੇ ਲੈ ਕੇ ਆ।
ਸਹੀ ਆ। ਓਏ ਲਾਈਵ ਕੱਢ ਕੇ ਰੱਖੋ ਲਾਗੇ।
ਓ ਗੋਪੀ, ਲਾਗੀ ਬੈਟ ਨੂੰ ਵਧਾਈਆਂ ਤੇਰੇ ਮੁੰਡੇ ਨੂੰ। ਬਹੁਤ ਬਹੁਤ ਵਧਾਈ ਦਾ ਪਾਤਰ। ਦੋਨੋਂ ਪਿਓ ਪੁੱਤ ਨੂੰ ਅੱਜ ਬਹੁਤ ਮੁਬਾਰਕਾਂ ਸਾਡੇ ਵੱਲੋਂ। ਤੇਰਾ ਨਾਂ ਕੀ ਆ? ਮੁੰਡੇ ਦਾ ਨਾਂ ਪੁੱਛਿਆ, ਕਹਿੰਦਾ ਪਤਾ ਨਹੀਂ। ਹਾਂਜੀ। ਓਏ ਕਮੈਂਟਰੀ ਕਰਨਾ। ਗੇਂਦ ਬਾਉਂਡਰੀ ਲਾਈਨ 'ਤੇ ਜਾਂਦੀ ਹੋਈ, ਇਹ ਫੀਲਡਰ ਬਹੁਤ ਤੇਜ਼, ਸਾਡੇ ਤੇ ਮਿੱਟੀ ਪਾ ਗਿਆ ਸਾਰੀ, ਪਰ ਚੌਕਾ ਬਚਾ ਲਿਆ। ਵਿਕਟਾਂ ਹੋਤ ਲੈਣ ਦੇ।
ਨਹੀਂ, ਉਦੋਂ ਹੀ ਹੁਣੇ ਕਹਿੰਦਾ ਲਾ ਲਓ।
ਲਓ ਜੀ, ਸਾਡਾ ਪੁਰਾਣਾ ਖਿਡਾਰੀ ਕੀਰਤ USA ਵੱਲੋਂ ਜੱਟ ਦੀਆਂ ਦੋ ਵਿਕਟਾਂ 500 ਰੁਪਈਏ ਦੀਆਂ ਵੀਰੇ।
ਜੈਪਾਲ ਨਾਲ 500 ਪੱਕਾ ਤੇਰਾ ਹੋ ਗਿਆ।
ਜੋ ਜੀ ਜੈਪਾਲ ਨਾਹਰ, ਉਹਨਾਂ ਨੇ 500 ਰੁਪਈਆ ਪੱਕਾ ਕਰਤਾ ਵਾ।
ਕਮੈਂਟ ਕਰਕੇ ਦੱਸਿਆ।
ਤੇ ਕਮੈਂਟ ਕੀਤਾ ਬਹੁਤ ਸ਼ਾਨਦਾਰ, ਮੈਨੂੰ ਲੱਗਦਾ ਸੁੱਤੇ ਨਹੀਂ ਭਾਜੀ ਹਲੇ। ਏ ਗੋਪੀ, ਕੀ ਹੋ ਗਿਆ?
ਬਸ ਹੱਥ ਖੜੇ ਆ ਜੀ।
ਅਰਮਾਨ ਨੂੰ ਗੋਪੀ ਵੱਲੋਂ 500 ਰੁਪਈਆ ਛੱਕੇ ਦਾ।
دونوں نے۔ کیرت USA ولوں۔ جٹ، او جٹا، تیریاں دو وکٹاں 500 روپئیے دیاں وا، پر اوہ آؤنیاں کتھوں، ایہہ لبھنیاں پینیاں آپاں نوں۔ ساری ٹیم بہہ کے بولو، سوچو، وچارو، کھوج کرو۔ ਅਮ੍ਰਿਤਪੁਰ ਦਾ ਮੁੰਡਾ ਬਹੁਤ ਛੱਕੇ ਮਾਰਦਾ ਜਿਹੜਾ ਬੈਟ ਫੜਦਾ ਪਿਆ ਹੁਣ। ਲੱਗ ਜੂ ਪਤਾ ਗੁਰਦੁਆਰੇ ਦੀ ਦਾਲ ਖਾਧੀ ਦਾ।
ਹੋਰ ਦੱਸ ਦਿੱਤੇ ਜਾਣ।
ਸਕੋਰ ਕਿੰਨੇ ਹੋ ਗਏ ਵੀਰੇ? ਲੱਖੇ ਦੇ ਮੁੰਡੇ, ਟਾਰਗੇਟ ਕਿੰਨੇ ਦਾ? 67 ਦਾ ਟਾਰਗੇਟ ਆ। ਉਹ ਇਧਰੋਂ ਬੰਦੇ ਚਾਹੀਦੇ, ਭੇਜੀਏ ਗੋਪੀ। ਪਵਨ ਵੀ ਤੂੰ ਮੁੱਤੀ ਬਿੱਲਾ ਹੈ। ਓਏ ਤੁਸੀਂ ਇਹ ਸੀ ਟੀਮ ਵਾਲੇ ਲਈ ਜਾਂਦੇ ਵਿੱਚੋਂ।
ਸੀਟੀ ਮਾਰੀ।
ਕੌਣ? ਬਾਲੀ ਨੂੰ ਡਿਮਾਂਡ ਆਈ ਆ ਕੈਨੇਡਾ ਤੋਂ ਵੀ ਓਵਰ ਕੀਤਾ ਜਾਵੇ ਇੱਕ। ਬਾਲੀ ਦੇ ਸਿਰ ਦੇ ਵਾਲ ਤੇ ਪੈਰ ਇੱਕੋ ਜਿਹਾ ਹੋ ਗਿਆ ਮਿੱਟੀ ਨਾਲ, ਡੱਬ ਖੜੱਬੇ ਜਿਹਾ ਹੋ ਗਿਆ ਸਾਰਾ ਕੁਛ।
ਸਹੀ ਆ, ਸਹੀ। ਲੈ ਸੁੱਖੇ, ਤੇਰੇ ਘਰੋਂ ਫੋਨ ਆ ਗਿਆ, ਉਹ ਮੜੀ ਹੋਇਆ।
ਸੁੱਖੇ ਦਾ ਫੋਨ ਆ ਗਿਆ ਮੰਮੀ ਦਾ, ਕਰ ਲੋ ਦੁਨੀਆ ਮੁੱਠੀ ਮੇਂ। ਉਹ ਮੁੱਤੀ, ਛੋਟਾ ਮੁੱਤੀ, ਇੱਧਰ ਆ ਜਾ ਪੁੱਤ, ਗੇਂਦ ਵੱਜੂਗੀ। ਯਾਰ, ਉਹ ਹੈਪੀ ਜਲਦੀ ਕਰਾਓ ਯਾਰ, ਮਗਰੋਂ ਹੋਰ ਵੀ ਮੈਚ ਆ, ਕੀ ਕਰਦੇ ਹੋ ਤੁਸੀਂ? ਤੁਸੀਂ ਘਰੇ ਗਿੱਧਾ ਪਾਈ ਜਾਂਦੇ, ਬਾਅਦ ਚ ਬਾਕੀ ਜਿਹੜੇ ਬੰਦੇ ਬੈਠੇ ਦੀਆਂ ਟੀਮਾਂ। ਲਓ ਜੀ, ਗੋਪੀ ਭਾਜੀ ਫੀਲਡਿੰਗ ਲਾਉਂਦੇ ਪਏ ਦੂਰ ਦੂਰ।
Incoming voice call.
ਨਾਹਰ ਭਾਜੀ ਦਾ ਫੋਨ ਆ ਗਿਆ, ਭਾਜੀ 500 ਰੁਪਈਆ ਪਾ ਦਿਓ। 8427075409, ਕਿਸੇ ਵੀ ਖੁਸ਼ੀ ਤੇ ਗਮੀ ਲਈ ਵਾਸਤੇ ਸੰਪਰਕ ਕਰੋ।
ਵੈਸੇ ਹੀ ਇਹਦਾ 5 ਆ ਵੀ 600 ਵੀ ਮੇਰਾ ਨਾਲ।
ਹਾਂਜੀ, ਹਾਂਜੀ, ਹੋਰ ਸੁਣਾਓ? ਉਹ ਮੈਂ ਤਾਂ ਹੁਣ ਹੀ ਬੈਠਾ 2 ਮਿੰਟ, ਇਹਦੀ ਆਵਾਜ਼ ਹੀ ਹੈ ਨਹੀਂ ਸਪੀਕਰ ਦੀ, ਥੋੜ੍ਹੀ ਹੈ ਯਾਰ।
ਚੱਲਣ ਡਿਆ ਵਾ।
ਹਾਂਜੀ, ਹਾਂਜੀ। ਲਓ ਜੀ, ਜੱਟ ਆ ਗਿਆ ਬੋਲਿੰਗ ਤੇ।
ਦੋ ਵਿਕਟਾਂ 500 ਦੀਆਂ ਗਿਣ ਕੇ ਚੱਲੀਂ ਗਾ।
ਜੱਟ ਤੱਤਾ ਵਾਹੁੰਦਾ, ਸਵੇਰੇ ਕੱਲ੍ਹ ਨੂੰ ਗੂੰਦ ਕਤੀਰਾ ਭੇਊਂ ਇਹਦੇ ਵਾਸਤੇ। ਗੂੰਦ ਕਤੀਰਾ ਭੇ ਕੇ ਰੱਖੋ ਜੱਟ ਲਈ। ਧੰਨਵਾਦ ਸਰ ਜੀ। ਜੀ ਜੈਪਾਲ ਨਾਹਰ, ਉਹਨਾਂ ਦਾ ਫੋਨ ਆਇਆ, ਉਹਨਾਂ ਵੱਲੋਂ 500 ਰੁਪਈਏ ਅਰਦਾਸ, ਸੱਚੇ ਪਾਤਸ਼ਾਹ ਹਰਮਦਾ ਚੜ੍ਹਦੀ ਕਲਾ ਫਤਿਹ ਬਖਸ਼ਣੀ। ਲਓ ਜੀ, ਪਹਿਲੀ ਗੇਂਦ ਤੇ, ਓ ਹੋ ਹੋ, ਉਹ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਜੀ।
250 ਬਣ ਚੱਲਿਆ।
ਪਹਿਲੀ ਬਾਲ ਤੇ ਬਹੁਤ ਤਗੜੀ ਵਿਕਟ ਆਉਣ ਲੱਗੀ ਸੀ, ਪਰ ਹੱਥ ਨਾ ਪਹੁੰਚੇ ਥੂਹ ਕੌੜੀ।
کم خراب ہو گیا سجنا۔ ایدھروں بابا جی وی ٹیڈھے جیہے ہو کے ترے آؤندے آ، ایدھر لنگر ہے نہیں ویر ساڈے کول۔ نصیرپور دی پوری ٹیم، بہت شاندار بال جٹ دی۔ ਜੇ ਕਿਤੇ ਜੱਟਾ ਕੈਚ ਹੋ ਜਾਂਦਾ, ਇਨਾਮਾਂ ਦੀ ਵਰਖਾ ਹੋ ਜਾਣੀ ਸੀ। ਇੱਧਰ ਚਾਹ ਆ ਗਈ ਵੀਰੇ, ਚਾਹ। ਇਹ ਚਾਹ, ਚਾਹ। ਕਿਆ ਬਾਤ ਹੈ, ਬਹੁਤ ਸੋਹਣੀ ਬਾਲ। ਇਹ ਚਾਹ। ਵੀਰੇ, 10-10 ਰੁਪਏ ਸਾਰਿਆਂ ਨੇ ਕੱਢ ਕੇ ਰੱਖੋ, ਚਾਹ ਆ ਗਈ ਆ। ਕਿਆ ਬਾਤ ਹੈ, ਗੇਂਦ ਮੱਕੀ 'ਚ, ਮੱਕੀ ਦੇ ਵਿੱਚ ਗੇਂਦ ਪਹੁੰਚ ਗਈ ਸੱਜਣੋ। ਚਾਹ ਦੇਖ ਕੇ ਨਸੀਰਪੁਰੀਏ ਪਹਿਲੋਂ ਹੀ ਆ ਗਏ ਆ।
ਖੁਸ਼ੀ, ਖੁਸ਼ੀ।
ਖੁਸ਼ੀ। ਚਾਹ ਦੀ ਕਿ?
ਚਾਹ ਦੀ।
ਅੱਛਾ। ਇੱਕ ਤਾਂ ਮੈਂ ਤੇਰੀ ਚਾਹ ਨਹੀਂ ਪੀਂਦਾ।
ਇਹ ਉਹ ਕੱਢ ਲੈਣਾ ਉਹ।
ਕੀ ਕੱਢ ਲਿਆ?
ਸ਼ੇਰੋ ਸ਼ਾਇਰੀ।
ਨਹੀਂ, ਨਹੀਂ, ਸ਼ੇਰੋ ਸ਼ਾਇਰੀ ਵਾਲਾ ਕੰਮ ਨਹੀਂ। ਲੋ ਵੀ, ਆਹ ਮੁੰਡਾ ਜਿਹੜਾ ਬੈਟਿੰਗ ਤੇ ਆ, ਇਹਦਾ ਨਾਂ ਮੈਨੂੰ ਚੇਤੇ ਭੁੱਲ ਗਿਆ ਵਾ।
ਮੁੰਡਾ ਮੁੰਡਾ ਕਹਿੰਦੇ ਆ।
ਜੇ ਲਗਾਤਾਰ ਤਿੰਨ ਛੱਕੇ ਮਾਰੂਗਾ, ਜੇ ਮੁੰਡਾ ਲਗਾਤਾਰ ਤਿੰਨ ਛੱਕੇ ਮਾਰੂਗਾ ਤੇ ਕਮੇਟੀ ਵਾਲੇ ਕਹਿੰਦੇ ਇਹਨੂੰ 18 ਰਨ ਦਿੱਤੇ ਜਾਣਗੇ। ਬਹੁਤ ਸ਼ਾਨਦਾਰ ਬੱਲੇਬਾਜ਼ੀ ਕਰਦਾ ਮੁੰਡਾ।
ਕੋਈ ਘਾਟਾ ਵਾਧਾ ਨਹੀਂ, ਵਧੀਆ।
ਫੀਲਡਿੰਗ ਦੂਰ ਦੂਰ ਤੱਕ ਫੈਲੀ ਹੋਈ। ਮੁੱਤੀ ਉਹਤੇ ਫੋਨ ਚਲਾਈ ਜਾਂਦਾ। ਇਹ ਨਹੀਂ ਬਈ, ਉਹ ਡਾਕਟਰ ਕਿੱਦਾਂ ਭੱਜਣ ਡਿਆ ਓਏ। ਉਹ ਕਰਾ ਦਿਓ, ਕੋਈ ਚੱਕਰ ਨਹੀਂ ਹੁਣ। ਹਾਂਜੀ, ਕਿਆ ਬਾਤ ਹੈ! ਏ ਓ ਮੁੱਤੀ, ਮੁੱਤੀ ਦੇ ਸਿਰ ਦੇ ਉੱਤੋਂ ਦੀ ਗੇਂਦ ਜਾਂਦੀ ਹੋਈ ਬਾਊਂਡਰੀ ਤੋਂ ਬਾਅਦ 4 ਰਨ। ਕੋਈ ਇਹਨਾਂ ਦਾ ਮੈਚ ਕਰਾ ਦਿਓ, ਵਿਚਾਰੇ ਖੰਘੀ ਜਾਂਦੇ ਇਹ।
ਪਾੜ।
ਹੈਂ? ਪਾਣੀ। ਉਹ ਚਾਹ ਦਾ ਕਰਕੇ ਸਾਰੇ ਫਿਰ ਇੱਧਰ ਹੀ ਆ ਗਏ।
ਸਹੀ ਗੱਲ।
ਸਾਰਾ ਸਟੇਡੀਅਮ ਇੱਧਰ ਆ ਗਿਆ। ਦਰਸ਼ਕਾਂ ਦੀ ਪੁਰਜ਼ੋਰ ਮੰਗ ਤੇ ਚਾਹ ਇੱਧਰ ਆ ਗਈ ਆ ਤੇ ਚਾਹ ਦੋ ਡੋਲਣੀਆਂ ਆਈਆਂ ਵੱਡੀਆਂ, ਭਾਵੇਂ ਨਹਾ ਲਿਓ। ਲੋ ਜੀ, ਅਗਲਾ ਓਵਰ ਵੀ ਸਾਰਿਆਂ ਦੀ ਮਨਪਸੰਦ ਬਿਹਤਰੀਨ ਬੌਲਰ, ਜਿਸ ਨੇ ਬੈਟਿੰਗ ਵਿੱਚ ਵੀ ਧੂੰਆਂਧਾਰ ਬੱਲੇਬਾਜ਼ੀ ਕੀਤੀ ਆ, ਗੋਪੀ, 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 ਗੋਪੀ। ਕਿਆ ਬਾਤ ਹੈ! ਨਹੀਂ ਬਈ ਨੂਰ, ਨਾ, ਨਾ, ਨਾ ਪੁੱਤ, ਨਾ ਡਿੱਗ ਨਾ ਜਾਈਂ ਪੁੱਤ, ਤੇਰੇ ਚ ਹੌਸਲੇ ਬਹੁਤ ਆ ਹਾਲੇ।
ਉਹ ਕੈਚ نوں ਯਾਰ, ਉਹ ਸ਼ਕਤੀਮਾਨ ਆ। ਬਹੁਤ ਦੂਰ ਸੀ ਕੈਚ। ਬਾਬਾ ਜੀ, ਗੋਲ ਗੱਪੇ ਸਾਡੇ ਲਈ ਵੀ ਲੈ ਆਇਓ ਥੋੜ੍ਹੇ ਜਿਹੇ। ਹਾਂਜੀ ਹਾਂਜੀ, ਬੜੀ ਮਿਹਰਬਾਨੀ, thank you, ਸ਼ੁਕਰੀਆ। ਤੇ ਉਹ ਬੱਲੇ ਤੇਰੇ ਮੋਤੀ ਦੇ, ਮੈਂ ਕਹਿ ਰਿਹਾ ਲਾਈਵ ਹੀ ਚਲਾਉਣਾ ਤੂੰ। ਮੂਸੇ ਵਾਲੇ ਦਾ ਸਟਾਈਲ ਮਾਰਿਆ ਮੁੰਡੇ ਨੇ। ਦਿਨੋਂ ਦਿਨ ਜਵਾਨ ਹੁੰਦਾ ਜਾਂਦਾ ਬੁੱਢੇ ਹੋਣ ਦੀ ਬਜਾਏ। ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਇਹ ਸਾਡੇ ਰਾਇਲ ਕੈਫੇ ਦੇ ਪੀਜ਼ੇ ਖਾਂਦਾ ਤਾਂ ਉਹ ਗੱਭਰੂ ਹੋਈ ਜਾਂਦਾ। ਕਿਸੇ ਵੀ ਖੁਸ਼ੀ ਦੇ ਗਮੀ ਲਈ ਸੰਪਰਕ ਕਰੋ 8427075409। ਨੂਰ, ਜੇ ਹੱਥਾਂ ਨਾਲ ਨਾ ਆਰੂਗੀ, ਢਿੱਡ ਮੂਹਰੇ ਕਰਦੀਂ, ਠੀਕ ਆ? ਲੋ ਜੀ ਗੋਪੀ, ਕਿਆ ਬਾਤ ਹੈ। ਉਹ ਤੇਰਾ ਡੈਡੀ ਚਲਾ ਗਿਆ? ਚਲਾ ਗਿਆ? ਉਹ ਟਿੱਬੇ ਵੀਰੇ, ਟਿੱਬੇ, ਟਿੱਬਾ, ਟਿੱਬਾ, ਟਿੱਬਾ। ਪਵਨ, ਇੱਥੇ ਗੱਲਾਂ ਮਾਰੀ ਜਾਣਾ, ਬਾਲ ਆ ਗਈ, ਮੁੜ ਕੇ ਬਹਾਨੇ ਮਾਰਨੇ ਤੂੰ। ਉਹ ਤੇਰੇ ਸਦਕੇ ਚੋਬਰਾ।
ਮਾਰ ਲਿਆ ਯਾਰ।
ਕੋਈ ਨਹੀਂ, ਇੰਨੇ ਕੁ ਤੂੰ ਦੋਵਾਂ ਬਾਲਾਂ 'ਚ ਹੀ ਛੱਡ ਤੇ ਸੀ ਪਿੱਛਿਓਂ। ਵਿਕਟ ਕੀਪਰ ਬੱਲੇਬਾਜ਼ ਆ ਨਾ ਵੀਰ, ਸਾਡੇ ਮਿੱਟੀ ਪਾ ਕੇ ਗਿਆ ਉਹੀ ਆਖਰੇ। ਇਹ ਓਹੋ ਹੋ ਹੋ। ਉਹ ਬੱਲੇ ਨੂਰ ਤੇਰੇ। ਵਿਕਟ ਖੜ੍ਹੀ ਕਰ ਦੇ। ਐਸ ਵੇਲੇ ਬਹੁਤ ਵੱਡੇ ਵੱਡੇ, ਉਹ ਡਾਕਟਰ ਆ ਗਿਆ ਬੋਲਿੰਗ ਤੇ। ਡਾਕਟਰ ਦੀ ਹਰ ਇੱਕ ਵਿਕਟ ਨੂੰ ਤਾੜੀਆਂ ਨਾਲ ਕੀਤਾ ਜਾਊਗਾ, ਖੁਸ਼ ਕੀਤਾ ਜਾਊ ਡਾਕਟਰ ਨੂੰ। ਪਰ ਡਾਕਟਰ, ਉਹ ਤੇਰੇ ਮੁੱਤੀ, ਉਹ ਤੇਰੇ ਸਦਕੇ, ਬਾਟਿਆਂ ਜਿੱਡੇ ਹੱਥ ਆ ਤੇਰੇ ਪੁੱਤਰਾ। ਥਾਪੀ ਮੁੰਡਾ ਮਾਰਦਾ ਮੂਸੇ ਵਾਲੇ, ਕਿੱਡਾ ਇੱਥੇ ਡਿਵਲੀਅਰ ਦਾ ਕੈਚ ਕੀਤਾ। ਚਲੋ ਕੋਈ ਨਹੀਂ, ਖੁਸ਼ੀ ਸਾਂਝੀ ਕਰਨੀ ਚਾਹੀਦੀ। ਮੁੱਤੀ ਬਹੁਤ। ਉਹ ਪਵਨ ਵੱਲ ਵੀ ਕੈਚ ਸਿੱਟੋ ਕੋਈ, ਇਹਦਾ ਵੀ ਪਤਾ ਲੱਗੇ। ਇਹ ਕਿਆ ਬਾਤ ਹੈ, ਬਹੁਤ ਸ਼ਾਨਦਾਰ ਸ਼ਾਟ ਮੁੰਡੇ ਦਾ। ਸੁਣਾਓ।
ਸੜਕ ਤੇ ਗੱਡੀ ਖੜ੍ਹੀ ਐ, ਸਾਈਡ ਕਰਾਓ ਸਾਨੂੰ।
ਕਿਹੜੀ ਸੜਕ ਤੇ?
ਉਹ ਮੋਟਰ ਤੇ ਗਏ।
ਆ ਵੀਰੇ, ਮੋਟਰ ਦੇ ਪਿੱਛੇ ਗੱਡੀ ਖੜ੍ਹੀ ਆ ਸੜਕ ਤੇ, ਉਹ ਸਾਈਡ ਤੇ ਕਰਿਓ ਮਾੜੀ ਜਿਹੀ, ਸਾਧਨ ਕੱਢਣਾ।
ایدھر جتھے پانی رکھیا سی موٹر تے گڈی کھڑی، پچھے کریو۔ پون دھیان نال پت، لائٹ چ نہ وجیں۔ اے ہن نہ بھج پت، ہن نہ بھج، نہ بھج پت۔ کل نوں وی آپاں کھیڈنا ہلے۔ ہاں، لے تھرو ویکھ کدھر پاکستان نال سٹدی آ۔ اگلی بال۔ چک فیر۔ نہیں، نہیں، اگے آ گیا۔
سکورنگ کرن ڈیا تے بہہ گلاں ماری جاندا۔
نہیں، نہیں، نہیں۔ ایہہ لکھے دا منڈا ساڈا بہت پرم متر آ، بہت سلجھیا ہویا انسان، اوہدا پتر۔
آ سونو سیتو والے دا منڈا۔
نہیں، نہیں یار۔ ڈیڈی دا ناں سونو آ، سونو آ۔ ہیں؟ سیتو والا تھوڑا یار۔
اوہ پون نام ہے ایہدا۔
او تیرا بھلا ہو جائے۔ جٹا اوور پاؤنا اگلا۔ ہجے دو وکٹاں تیریاں ہیگیاں 500 دیاں۔ ایتھے رکھ۔ کیوں؟ ایہہ قد تے نہ جائے منڈے دے۔ ایہہ ضروری نہیں گا پون جڈا ای ہونا ضروری اے چھکے مارن واسطے۔
اوہ پنڈ دھنجل نوں مار دیندا۔
پون نے بہت وڈے وڈے ٹورنامنٹ کھیڈے آ۔ اک وار میری زندگی دا بہترین میچ سی جیہڑا ایہنے سیدپور کھیڈیا سی انڈر دا، اوہ مینوں ہمیشہ یاد رہندا پون۔
کیہڑا سی، دس دے۔
جیہڑا فکس کیتا سی۔
19 سکوراں دے۔
19 سکور بناؤنے سی تے میچ ٹائی کرتا سی۔ کاکا، تاراں چ نہ وجیں، اپر دھیان رکھیں۔ کرنٹ پورا ایس ویلے۔ باہلیاں باہواں آئیاں تاں نوں گھر اپر ای چل جانا۔ لو جی، گوپی دی اگلی بال۔ بہت سوہنی بال۔ اے او تیرے صدقے۔ آہ منڈے دی نور دی فیلڈ جنی تعریف کیتی جاوے اونی ودھ۔ جنی تعریف کر دئیے اونی زیادہ ایہدی۔ کیا بات آ، جڑ چ بال ماری آ گوپی نے۔ ارمان، پاپے کول بولنگ سکھ لے ایداں دی۔ اوتھے گول گپے ای کھاندا رہنا بیٹھا۔
ਅਰਮਾਨ ਕਹਿੰਦਾ, "I am proud of you, papa." ਪਾਪਾ, ਗੋਪੀ ਪਾਪਾ ਹੈ। ਮੁੱਤੀ ਬਹੁਤ ਤੇਜ਼। ਉਹ ਲਓ ਜੀ, ਮੈਨੂੰ ਲੱਗਦਾ ਵੀ ਜਿੱਦਾਂ ਕੈਚ ਕਿਤੇ ਮੁੱਤੀ ਮੈਨ ਆਫ the match ਨਾ ਬਣ ਜਾਵੇ ਕਿਤੇ। ਮੁੱਤੀ ਮੋਬਾਈਲ ਗੈਲਰੀ ਵਾਲਾ ਕੱਲ੍ਹ ਨੂੰ ਲੱਗਦਾ ਆਪਦੇ ਸ਼ੌਕ ਇੱਥੇ ਮੋਮੈਂਟੋ ਟਿਕਾਊਗਾ ਇੱਕ ਮੈਨ ਆਫ the match ਦੀ।
ਉਹ ਨਹੀਂ ਭਾਈ, ਉਹ ਸਕੋਰ ਜਾਂਦੇ।
ਸਾਰੇ ਬੱਚੇ ਖੁਸ਼ ਆ, ਸਭ ਤੋਂ ਜ਼ਿਆਦਾ ਖੁਸ਼ ਆ ਅਰਮਾਨ, ਕਿਉਂਕਿ ਉਹਦੇ ਪਾਪਾ ਦੀ ਬਹੁਤ ਟੌਪ ਦੀ ਪਰਫਾਰਮੈਂਸ ਹੋਈ ਆ। ਪਾਪਾ, ਮੇਰੇ ਪਾਪਾ ਹੈ। ਕਿਆ ਬਾਤ ਹੈ! ਉਹ ਜਾਂਦਾ ਈ ਪਾਪਾ, ਛੱਕਾ ਹੋ ਗਿਆ ਈ ਉਹ। ਬਾਲੀ ਬਾਲੀ ਹੋਈ ਪਈ ਐ। ਬਾਲੀ ਦੀਆਂ ਅੱਖਾਂ ਮੂਹਰੇ ਹਨੇਰਾ ਆ ਗਿਆ, ਬਾਲੀ ਦੀਆਂ ਅੱਖਾਂ ਮੂਹਰੇ ਹਨੇਰਾ ਆ ਗਿਆ ਵੀਰਿਓ। ਤੇ ਬਾਲੀ ਨੂੰ ਦੇਖ ਲਓ, ਠੀਕ ਆ ਕਿ ਨਹੀਂ ਬਾਲੀ? ਸਾਰੇ ਪੁੱਛਦੇ, ਕਹਿੰਦੇ, "ਠੀਕ ਆ ਵੀਰ ਤੂੰ?" ਬਾਲੀ ਏਦਾਂ ਡਿੱਗ ਗਿਆ ਜਿੱਦਾਂ ਪਿੱਛੋਂ ਜੰਗਲੀ ਸੂਰ ਨੇ ਢੁੱਡ ਮਾਰੀ ਹੁੰਦੀ ਆ। ਹਜੇ ਅਸੀਂ ਤਾਰੀਫਾਂ ਹੀ ਕਰਦੇ ਸੀ, ਨਾਲ ਹੀ ਸਾਡੀਆਂ ਉਮੀਦਾਂ ਦੇ ਬੰਨ੍ਹ ਟੁੱਟ ਗਏ, ਛੱਕਾ ਵੱਜ ਗਿਆ।
ਪਾਪਾ ਨਹੀਂ ਹੋ ਜਾਂਦੀ।
ਚੱਕ ਵੇ ਪਾਪਾ। ਅੱਜ ਉਹ ਕਹਿੰਦਾ ਮੈਂ ਪਾਪਾ ਨਾਲ ਹੀ ਸੌਣਾ ਵਾ। ਚਲੋ ਚਲੋ ਵੀਰੇ, ਅਗਲਾ ਬੈਟਸਮੈਨ। ਅਗਲੀ ਟੀਮ ਦੀ ਟਾਸ ਹੋ ਗਈ ਹੈਪੀ ਭਾਜੀ।
ਹੋ ਗਈ, ਹੋ ਗਈ, ਹੋ ਗਈ। ਟੁਰਨਾ ਤਲਵੰਡੀ।
ਉਹ ਲਾਗੇ ਪਹੁੰਚੋ ਹੌਲੀ ਹੌਲੀ। ਚੱਕ ਫੇ। ਓਏ ਹੋਏ ਵੀਰ, ਜਿੱਦਾਂ ਮੜਾਸਾ ਬੰਨ੍ਹਿਆ, ਮੈਂ ਤਾਂ ਕਿਹਾ ਪਹੁੰਚਾ ਦੇਗਾ ਟੋਡਰਵਾਲ ਲੱਗਦਾ ਗੇਂਦ। ਚਲੋ, ਇਹਦੇ ਨਾਲ ਹੀ ਬੂਲਪੁਰ ਦੀ ਟੀਮ ਨੂੰ ਵਧਾਈਆਂ।
ਚਲੋ ਭਾਈ।
ਵਧਾਈਆਂ, ਵਧਾਈਆਂ, ਵਧਾਈਆਂ। ਹੁਣ ਅਸੀਂ ਤੁਰ ਚੱਲੇ ਆਂ, ਬਹੁਤ ਬੋਲੀਆਂ ਪਾਈਆਂ। ਚਲੋ ਵੀਰੇ, ਹੋ ਜਾਓ ਅੰਦਰ। ਫੀਲਡਿੰਗ ਕਿਹਦੀ ਆਈ ਹੈ? ਟੁਰਨੇ ਦੀ। ਟੁਰਨਾ ਦੀ ਟੀਮ ਫੀਲਡਿੰਗ ਕਰੂਗੀ। ਵਿਚਾਰੇ ਬਹੁਤ ਚਿਰ ਤੋਂ ਖੜ੍ਹੇ ਆ। ਚਾਹ ਪੀ ਲਓ ਜੇ ਪੀਣੀ ਆ ਤਾਂ।
ਆਹ ਚਾਚਾ ਕਮੈਂਟਰੀ ਬੜੀ ਸੋਹਣੀ ਐ।
ਹੋਰ ਵੀ ਬਹੁਤ ਕੁਛ ਜ਼ਿੰਦਗੀ 'ਚ ਸੋਹਣਾ ਹੁੰਦਾ ਪੁੱਤ। ਖਿੱਚ ਕੇ ਰੱਖੋ ਪੁੱਤ ਕੰਮ ਨੂੰ, ਹਜੇ ਬਹੁਤ ਵੱਡੇ ਵੱਡੇ ਕੰਮ ਕਰਨੇ ਤੁਸੀਂ, ਵੱਡੇ ਟੌਪ ਦੇ ਖਿਡਾਰੀ ਬਣਨਾ, ਠੀਕ ਆ? ਬੂਲਪੁਰ ਦਾ ਨਾਂ ਰੋਸ਼ਨ ਕਰਨਾ ਛੋਟੇ ਛੋਟੇ ਬੱਚਿਆਂ ਨੇ। ਨਸ਼ਿਆਂ ਨੂੰ ਤਿਆਗੋ ਵੀਰ ਜੀ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਆ ਮੋਤੀ ਦਾ ਮੁੰਡਾ ਬਹੁਤ ਖੁਸ਼ ਆ, ਕਹਿੰਦਾ ਡੈਡੀ ਨੇ ਕੈਚ ਬਹੁਤ ਸੋਹਣੇ ਕੀਤੇ ਆ। ਹੈਂ?
ਉਹ ਵੰਡਰਲੈਂਡ ਵਾਲਾ ਕੀ ਹੋਇਆ ਨਾਲੇ?
ਕੁਰਸੀ ਸਿੱਧੀ ਕਰ ਲਾ ਉਹਦੀ ਨਾਲ।
ਯਾਰ ਜਲਦੀ ਕਰੋ ਵੀਰੇ, ਜਾਂ ਚਾਹ ਪਿਲਾ ਦਿਓ ਘੁੱਟ ਘੁੱਟ।
ਉਹਦੀ ਸੇਵਾ ਕਰਾਈਏ ਮਾੜੇ ਉਹਨੂੰ ਕਿ ਰਾਤੀ 14 ਬਾਲਾਂ ਦਾ ਓਵਰ ਕੀਤਾ ਵਾ।
ਕਿਹਨੇ?
ਯਾਰ ਪਵਨ ਨੇ ਕਿਹਾ ਪਵਨ ਓਵਰ ਬਹੁਤ
ਭਾਜੀ, ਮੈਨੂੰ ਹੁਣੇ ਡਾਟਾ ਮਿਲਿਆ ਵੀ ਰਾਤੀ ਪਵਨ ਨੇ 14 ਬਾਲਾਂ ਦਾ ਓਵਰ ਕੀਤਾ। ਬਹੁਤ ਵਧਾਈਆਂ ਵੀਰ ਨੂੰ। ਅਸੀਂ ਉਮੀਦ ਕਰਦੇ ਹਾਂ ਗਾਂਹ ਦਿਨ ਦੁੱਗਣੀ ਚੌਗਣੀ ਤਰੱਕੀ ਕਰੂਗਾ। ਅੱਜ 14 ਦਾ ਕੀਤਾ, ਕੱਲ੍ਹ ਨੂੰ 20 ਦਾ ਕਰੂਗਾ, 18 ਦਾ, ਚਲੋ ਇਦਾਂ ਹੀ ਕੱਲ੍ਹ ਨੂੰ 22 ਦਾ ਕਰੂਗਾ। ਹਿੰਮਤ ਰੱਖੋ ਵੀਰ, ਹੌਸਲੇ ਬੁਲੰਦ ਰੱਖੋ ਆਪਦੇ।
ਚਾਰ ਨੋ ਬੋਲ ਆਈ।
ਗਾਂਹ ਤਰੱਕੀਆਂ ਕਰੋ ਹੋਰ, 18 ਤੋਂ 20, 20 ਤੋਂ 25, 25 ਤੋਂ ਬਾਅਦ ਟੀਮ ਤੋਂ ਬਾਹਰ, ਫਿਰ ਤੁਸੀਂ ਸਾਡੇ ਨੂੰ ਕਮੈਂਟਰੀ ਕਰੋਗੇ। ਮੈਂ ਤੁਹਾਡੇ ਵਿਚਾਰ ਕਹਿਣਾ ਚਾਹੁੰਦਾ, 18 ਬਾਲਾਂ ਦੇ ਵਿਚਾਰ ਦੱਸੋ ਕੁਝ।
ਬਾਲ ਨਵੀਂ ਸੀ, ਸਮਝ ਨਹੀਂ ਆਉਂਦੀ ਕਿੱਦਾਂ।
ਤੂੰ ਦੱਸਦਾ, ਤੈਨੂੰ ਘਸਾ ਕੇ ਦੇ ਦਿੰਦੇ।
ਚਾਹ ਕੌਣ ਲੈ ਗਿਆ?